ਸਾਡਾ ਬਰੈਂਪਟਨ ਦਾ ਇੱਕ ਏਰੀਆ ਦੇ ਵਿੱਚ ਇੱਕ ਲੇਡੀ ਸੀ, ਉਹ ਵੀ ਉੱਥੇ ਪਲਾਜ਼ੇ 'ਚ ਮੰਗਦੀ ਹੁੰਦੀ ਸੀ ਔਰ ਉਹਦੇ ਸੂਟ ਪੰਜਾਬੀਆਂ ਵਾਲਾ ਪਾਇਆ, but she is not from Punjab, she is not from Pakistan either. I guess she is from Afghanistan. ਔਰ ਉੱਥੇ ਲੋਕਾਂ ਨੇ ਉਹਨੂੰ ਕਿਹਾ ਵੀ ਤੈਨੂੰ ਅਸੀਂ ਦੇਣਾ ਕੁਛ ਨਹੀਂ ਹੈ, ਆਪਦਾ ਪਹਿਰਾਵਾ ਆਪਦਾ ਪਾ ਕੇ ਆ, ਸਾਡਾ ਪਾ ਕੇ ਕਿਉਂ ਮੰਗਦੀ? ਸੋ ਸਾਡੀ ਪਛਾਣ ਹੁੰਦੀ ਹੈ ਅਸੀਂ ਜਿਹੜਾ ਪਹਿਰਾਵਾ ਪਾਉਂਦੇ ਹਾਂ, ਔਰ ਇਸ ਮਾਮਲੇ ਦੇ ਵਿੱਚ ਸਾਡੀ ਪਛਾਣ ਹੋਈ ਹੈ। ਔਰ ਅਸੀਂ ਕੁਛ ਵੀ ਹੈ, ਜਗ੍ਹਾ ਜਗ੍ਹਾ ਦੇ ਉੱਤੇ ਟਰੈਸ਼ can, ਸਾਰੀਆਂ ਥਾਵਾਂ ਤੇ, ਕਿਸੇ ਪਲਾਜ਼ੇ 'ਚ ਚਲੇ ਜਾਓ, ਕਿਸੇ ਪਾਰਕ 'ਚ ਚਲੇ ਜਾਓ, ਜਿੱਥੇ ਉਹ ਸੁੱਟਣ ਲੱਗੇ ਉਹ ਲੁੱਕਸ ਲਾਈਕ ਅ ਮੇਬੀ ਪਾਰਕ ਦੇ ਨੇੜੇ ਤੇੜੇ ਹੋਣਗੇ ਜ਼ਰੂਰ, ਉੱਥੇ ਉਹ ਉਹਨੂੰ ਖਾਲੀ ਕਰਨ ਲੱਗੇ ਹੋਏ ਆ। Is it right? ਉਹ ਕਿਸੇ ਨੇ ਤਾਂ ਇਕੱਠਾ ਕਰਨਾ, ਉਹ ਕਿਤੇ ਨਾ ਕਿਤੇ ਆਉਣਾ, ਲਾਜ਼ਮੀ ਆਉਣਾ। ਕਈ ਵਾਲੰਟੀਅਰਸ ਜਾਂਦੇ ਨੇ, ਸਫਾਈ ਕਰਦੇ ਨੇ, ਸਿਟੀ ਨੂੰ ਕੰਮ ਕਰਨਾ ਪੈਂਦਾ। ਜਿਹੜੀ ਸਿਟੀ 'ਚ ਰਹਿੰਦੇ ਹੋ, ਤੁਹਾਡੇ ਸਿਟੀ ਦੇ ਹੋਰ ਵਰਕਰਸ ਉੱਥੇ ਕੰਮ ਕਰਦੇ ਨੇ। ਅਖੀਰ ਖਰਚਾ ਕਿਹਦਾ? ਸਿਟੀ 'ਚ ਜਿਹੜੇ ਲੋਕ ਰਹਿੰਦੇ ਆ, ਤੁਸੀਂ ਉਹਨਾਂ ਵਿੱਚ ਰਹਿ ਰਹੇ ਹੋ। ਜੇ ਤੁਸੀਂ ਕਹਿੰਦੇ ਮੈਂ ਦੂਜੇ ਸ਼ਹਿਰ ਜਾ ਕੇ ਸਿੱਟਿਆ, ਤਾਂ ਦੂਜੇ ਸ਼ਹਿਰ ਵਾਲੇ ਤੁਹਾਡੇ ਸਿੱਟੀ ਜਾਣਗੇ। ਗੱਲ ਤਾਂ ਬਰਾਬਰ ਹੀ ਹੈ। ਸਾਨੂੰ ਇਹ ਸੋਚਣਾ ਪਵੇਗਾ।